ਦੁਪਹਿਰ ਦਾ ਟਾਈਮ ਸੀਗਾ, ਮੈਨੂੰ ਬੱਚਿਆਂ ਦਾ ਫੋਨ ਆਇਆ, ਕਹਿਣ ਲੱਗੇ, "ਮੰਮੀ, ਅਸੀਂ ਘਰ ਆਣ ਲੱਗੇ, ਬਾਹਰ ਨਾ ਬਹੁਤ ਜ਼ਿਆਦਾ ਗਰਮੀ ਹੈ ਤੇ ਕੋਈ ਠੰਡਾ ਬਣਾ ਕੇ ਰੱਖਣਾ ਸਾਡੇ ਵਾਸਤੇ।" ਮੈਂ ਫਰਿੱਜ ਖੋਲ੍ਹਿਆ ਤੇ ਮੈਂ ਦੇਖਿਆ ਫਰਿੱਜ 'ਚ ਨਾ ਦਹੀਂ ਪਿਆ ਸੀਗਾ ਤੇ ਮੈਂ ਕਿਹਾ, ਚਲੋ ਕੁਛ ਹੋਰ ਨਹੀਂ ਤੇ ਚਲੋ ਦਹੀਂ ਦੀ ਮਿੱਠੇ ਵਾਲੀ ਲੱਸੀ ਬਣਾ ਦਿੰਦੇ ਹਾਂ। ਇਹ ਮੇਰੇ ਬੱਚੇ ਨਾ ਫੇਵਰੇਟ ਲੱਸੀ ਹੈ, ਬਹੁਤ ਹੀ ਖੁਸ਼ ਹੋ ਕੇ ਪੀਂਦੇ ਨੇ। ਤੇ ਮੈਂ ਕਿਹਾ, ਚਲੋ ਲੱਸੀ ਬਣਾ ਦਿੰਦੇ ਹਾਂ। ਫਿਰ ਮੈਂ ਦਹੀਂ ਲੈ ਕੇ ਨਾ ਸਿੱਧਾ ਕਿਚਨ 'ਚ ਆ ਗਈ ਸੀਗੀ ਤੇ ਮੈਂ ਇੱਕ ਵੱਡੇ ਸਾਈਜ਼ ਦੀ ਨਾ ਗੜਵੀ ਲਈ। ਤੇ ਇਹ ਦਹੀਂ ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਜੰਮ ਕੇ ਤਿਆਰ ਹੋਇਆ ਸੀ ਨਾ, ਮੈਂ ਰਾਤੀ ਜਮਾਇਆ ਸੀਗਾ। ਜਿਵੇਂ ਅੱਜ ਕੱਲ੍ਹ ਗਰਮੀਆਂ ਚੱਲ ਰਹੀਆਂ ਨਾ, ਮੈਂ ਅਕਸਰ ਦਹੀਂ ਜਮਾ ਹੀ ਲੈਂਦੀ ਹਾਂ। ਤੇ ਮੈਂ ਤੁਹਾਨੂੰ ਦਹੀਂ ਦਾ ਇੱਕ ਵਾਰੀ ਟੈਕਸਚਰ ਵੀ ਦਿਖਾ ਦਿੰਦੀ ਹਾਂ, ਕਿੰਨਾ ਵਧੀਆ ਜੰਮਿਆ। ਇਹ ਦੇਖੋ, ਹੈ ਨਾ, ਗਰਮੀ 'ਚ ਐਸੇ ਦਹੀਂ ਬਹੁਤ ਹੀ ਵਧੀਆ ਜੰਮਦਾ। ਤੇ ਇਹ ਸਾਰਾ ਦਹੀਂ ਨਾ ਹੁਣ ਮੈਂ ਵੱਡੇ ਵਾਲੀ ਗੜਵੀ ਦੇ ਵਿੱਚ ਨਾ ਪਾ ਦਿਆਂਗੀ। ਇਹ ਮੇਰੇ ਬੱਚਿਆਂ ਦੀ ਫੇਵਰੇਟ ਲੱਸੀ ਹੈ। ਇਹ ਮੇਰੇ ਬੱਚੇ ਨਾ ਜਦੋਂ ਵੀ ਅੰਮ੍ਰਿਤਸਰ ਜਾਂਦੇ ਨਾ, ਇਹ ਲੱਸੀ ਜ਼ਰੂਰ ਪੀਂਦੇ ਨੇ। ਇਹ ਉੱਥੋਂ ਦੀ ਨਾ ਫੇਮਸ ਲੱਸੀ ਹੈ ਅੰਮ੍ਰਿਤਸਰ ਦੀ। ਤੇ ਘਰ ਸਕੈਸ਼ ਵੀ ਨਹੀਂ ਸੀਗੀ, ਨਿੰਬੂ ਵੀ ਨਹੀਂ ਸੀਗੇ ਕਿ ਮੈਂ ਬੱਚਿਆਂ ਨੂੰ ਨਿੰਬੂ ਪਾਣੀ ਵਗੈਰਾ ਬਣਾ ਦਿੰਦੀ। ਤੇ ਦਹੀਂ ਪਿਆ ਹੋਇਆ ਸੀਗਾ ਤੇ ਮੈਂ ਕਿਹਾ, ਚਲੋ ਕੁਛ ਹੋਰ ਨਹੀਂ, ਚਲੋ ਦਹੀਂ ਦੀ ਲੱਸੀ ਬਣਾ ਦੇਣੀ ਮਿੱਠੇ ਲਈ ਨਾ, ਜੋ ਬੱਚੇ ਖੁਸ਼ ਹੋ ਕੇ ਚੀਜ਼ ਨੂੰ ਪੀ ਲੈਣ। ਤੇ ਫਿਰ ਸਭ ਤੋਂ ਪਹਿਲਾਂ ਮੈਂ ਦਹੀਂ ਨੂੰ ਵਿੱਚ ਵੱਡੀ ਗੜਵੀ ਦੇ ਵਿੱਚ ਪਾ ਕੇ ਨਾ ਤੇ ਉਹਨੂੰ ਇੱਕ ਮਧਾਣੀ ਦੇ ਨਾਲ ਨਾ ਪਹਿਲੇ ਹੀ ਚੰਗੀ ਤਰ੍ਹਾਂ ਨਾ 2-3 ਮਿੰਟ ਲਈ ਰਿੜਕਾਂਗੇ। ਤੇ ਮੇਰੇ ਕੋਲ ਲੱਕੜ ਵਾਲੀ ਮਧਾਣੀ ਵੀ ਹੈਗੀ ਸੀਗੀ ਤੇ ਉਹ ਮੈਨੂੰ ਨਾ ਲੱਭ ਨਹੀਂ ਰਹੀ, ਤੇ ਮੈਂ ਨਾ ਸਟੀਲ ਵਾਲੀ ਮਧਾਣੀ ਦੇ ਨਾਲ ਦਹੀਂ ਨੂੰ ਪਹਿਲੇ ਰਿੜਕ ਲਿਆ। ਵਧੀਆ ਸਮੂਥ ਕਰ ਲਾਂਗੇ ਅਸੀਂ ਦਹੀਂ ਨੂੰ। ਤੇ ਹੁਣ 2 ਕੁ ਮਿੰਟ ਲਈ ਹੀ ਰਿੜਕਿਆ ਸੀਗਾ। ਹੁਣ ਅਸੀਂ ਦਹੀਂ ਵਿੱਚ ਨਾ ਮਿੱਠਾ ਪਾਵਾਂਗੇ। ਮਿੱਠਾ ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਹੋ, ਅਸੀਂ ਨਾ ਥੋੜ੍ਹਾ ਮਿੱਠਾ ਤੇਜ਼ ਪੀਂਦੇ ਹਾਂ ਠੰਡੇ ਵਗੈਰਾ 'ਚ। ਤੇ ਇਹ ਨਾ ਮੇਰੀ ਬਰੀਕ ਵਾਲੀ ਚੀਨੀ ਸੀਗੀ, ਤੁਹਾਡੇ ਕੋਲ ਜੇ ਚੀਨੀ ਦਾ ਬੁਰਾ ਹੋਵੇ ਜਾਂ ਜੇ ਨਹੀਂ ਹੈਗਾ ਤੇ ਮੋਟੇ ਵਾਲੀ ਚੀਨੀ ਤੁਸੀਂ ਪੀਸ ਕੇ ਵੀ ਪਾ ਸਕਦੇ ਹੋ। ਉਹਨੂੰ ਪਾ ਕੇ ਹੀ 1-1.5 ਮਿੰਟ ਲਈ ਨਾ ਫਿਰ ਦੁਬਾਰਾ ਰਿੜਕਾਂਗੇ ਤਾਂ ਕਿ ਚੀਨੀ ਚੰਗੀ ਤਰ੍ਹਾਂ ਨਾ ਸਾਡੀ ਦਹੀਂ ਵਿੱਚ ਘੁਲ ਜਾਵੇ, ਮਿਕਸ ਹੋ ਜਾਵੇ ਸਾਰੀ। ਤੇ 1 ਮਿੰਟ ਹੋ ਗਿਆ ਸੀਗਾ, ਤੁਸੀਂ ਵੇਖ ਸਕਦੇ ਹੋ ਨਾ ਕਿੰਨਾ ਵਧੀਆ ਟੈਕਸਚਰ ਆਇਆ। ਹੁਣ ਲੱਸੀ ਨੂੰ ਰੱਖ ਦਿਆਂਗੇ ਸਾਈਡ 'ਤੇ, ਲੱਸੀ ਸਾਡੀ ਬਣ ਗਈ ਸੀਗੀ। ਹੁਣ ਮੈਂ ਲਵਾਂਗੀ ਥੋੜ੍ਹੇ ਜਿਹੇ ਡਰਾਈ ਫਰੂਟਸ, ਮੈਂ 7-8 ਲਏ ਸੀਗੇ ਬਦਾਮ, ਨਾਲ ਹੀ ਇੰਨੇ ਮੈਂ ਲੈ ਲਾਂਗੀ ਕਾਜੂ। ਜੇ ਕਾਜੂ ਨਾ ਟੁਕੜਾ ਕਾਜੂ ਸੀਗਾ ਮੇਰੇ ਕੋਲ। ਤੇ ਇਹ ਲੱਸੀ ਬਣ ਗਈ ਸੀ, ਕਿਉਂ ਉਹਨਾਂ ਨੂੰ ਮੈਂ ਪਹਿਲੇ ਫਰਿੱਜ 'ਚ ਰੱਖ ਆਉਂਦੀ ਤਾਂ ਕਿ ਇਹ ਥੋੜ੍ਹੀ ਠੰਡੀ ਹੋ ਜਾਏ, ਕਿਉਂਕਿ ਇਹ 'ਚ ਬਰਫ਼ ਵਗੈਰਾ ਨਹੀਂ ਪਾ ਸਕਦੇ, ਬਰਫ਼ ਪਾਵਾਂਗੇ ਇਹ ਪਤਲੀ ਹੋ ਜਾਏਗੀ। ਤੇ ਇਹਨੂੰ ਮੈਂ ਨਾ 5-10 ਮਿੰਟ ਲਈ ਫਰਿੱਜ 'ਚ ਰੱਖ ਦਿੱਤਾ ਸੀਗਾ। ਉਦੋਂ ਤੱਕ ਅਸੀਂ ਡਰਾਈ ਫਰੂਟਸ ਦੀ ਤਿਆਰੀ ਕਰ ਲੈਣੀ। ਮੈਂ ਇਹ 'ਚ ਚੋਪਰ 'ਚ ਡਰਾਈ ਫਰੂਟ ਪਾ ਕੇ ਨਾ, ਬਦਾਮ ਤੇ ਕਾਜੂ ਨੂੰ ਪਾ ਕੇ ਚੋਪ ਕਰ ਲਿਆ ਸੀਗਾ, ਤੁਸੀਂ ਦੇਖ ਸਕਦੇ ਹੋ ਨਾ। ਇਹ ਡਰਾਈ ਫਰੂਟਸ ਨਾ ਆਪਸ਼ਨਲ ਹੈ, ਤੁਸੀਂ ਚਾਹੋ ਤੇ ਪਾ ਸਕਦੇ ਹੋ, ਨਹੀਂ ਚਾਹੁੰਦੇ ਤਾਂ ਤੁਸੀਂ ਸਕਿਪ ਵੀ ਕਰ ਸਕਦੇ ਹੋ। ਬਟ ਮੈਂ ਕਿਹਾ ਚਲੋ ਅਗਰ ਘਰ ਲੱਸੀ ਬਣਾਉਣ ਹੀ ਲੱਗੇ ਹਾਂ ਤੇ ਕਿਉਂ ਨਾ ਡਰਾਈ ਫਰੂਟਸ ਵੀ ਪਾ ਦਿੰਦੇ। ਵੈਸੇ ਮਾਰਕੀਟ 'ਚ ਮਿਲਦੇ ਨਹੀਂ ਹੈ।
ਕੱਢ ਲਿਆਈ ਸੀ ਫਰਿੱਜ 'ਚੋਂ, 15 ਮਿੰਟ ਹੋ ਗਏ ਸੀਗੇ।
ਹੁਣ ਮੈਂ ਦਹੀਂ ਲਿਆਈ ਸੀ, 10 ਕੁ ਮਿੰਟ ਹੋ ਗਏ ਸੀ, ਫਰਿੱਜ 'ਚੋਂ ਕੱਢ ਲਿਆਈ ਸੀ। ਨਾਲ ਮੈਂ ਲਏ ਸੀ ਦੋ ਕੱਚ ਦੇ ਗਿਲਾਸ, ਮੈਂ ਉਹਨਾਂ 'ਚ ਸਰਵ ਕਰਾਂਗੀ।
ਪਿਛਲੇ ਸਾਲ ਹੈ ਸੀ, ਬਟ
ਹੁਣ ਅਸੀਂ ਲੱਸੀ ਦੇ ਉੱਤੇ ਥੋੜ੍ਹੇ ਥੋੜ੍ਹੇ ਡਰਾਈ ਫਰੂਟਸ ਪਾ ਦਾਂਗੇ। ਮੇਰੇ ਕੋਲ ਨਾ ਮਿੱਟੀ ਦੇ ਗਲਾਸ ਨਹੀਂ ਸੀ ਹੈਗੇ, ਹੈ ਸੀ ਬਟ ਉਹ ਨਾ ਖਰਾਬ ਹੋ ਗਏ ਸੀ। ਤੇ ਮੈਂ ਕਿਹਾ ਚਲੋ ਕੱਚ ਹੀ ਸਰਵ ਕਰ ਦਿੰਦੇ ਆਂ। ਲਓ ਜੀ, ਸਾਡੀ ਦਹੀਂ ਦੀ ਲੱਸੀ ਬਣ ਕੇ ਤਿਆਰ ਹੈ। ਤੇ ਹੁਣ ਇਹਨੂੰ, ਹਲੇ ਬੱਚੇ ਆਏ ਨਹੀਂ, 10 ਕੁ ਮਿੰਟ ਲੱਗਣਗੇ ਹੋਰ ਇਹਨਾਂ ਨੂੰ। ਫੋਨ ਆਇਆ ਸੀਗਾ ਤੇ ਇਹਨੂੰ ਹੁਣ ਅਸੀਂ ਨਾ 10 ਕੁ ਮਿੰਟ ਲਈ ਫਰਿੱਜ 'ਚ ਰੱਖ ਦਿੰਦੇ ਆਂ ਕਿ ਹੋਰ ਜੇ ਠੰਡੀ ਹੋ ਜਾਏਗੀ। 10 ਮਿੰਟ ਹੋ ਗਏ ਸੀ, ਬੱਚੇ ਆ ਗਏ ਸੀ, ਹੁਣ ਬੱਚਿਆਂ ਨੂੰ ਦੇਵਾਂਗੇ ਦਹੀਂ ਵਾਲੀ ਲੱਸੀ। ਮੇਰੀ ਅੱਜ ਦੀ ਵੀਡੀਓ ਕਿੱਦਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਜੇ ਵਧੀਆ ਲੱਗੇ ਤੇ ਪਲੀਜ਼ ਇੱਕ ਲਾਈਕ ਕਰ ਦੇਣਾ, ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਫਿਰ ਮਿਲਦੇ ਹਾਂ ਨੈਕਸਟ ਵੀਡੀਓ ਤੇ, ਤਬ ਤੱਕ ਮੈਨੂੰ ਇਜਾਜ਼ਤ ਦਿਓ, ਟੇਕ ਕੇਅਰ।